ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਜ਼ਿਲ੍ਹੇ ਅੰਦਰ ਪਲਾਸਟਿਕ ਲਿਫਾਫਿਆਂ ਦੀ ਵਰਤੋਂ ਦੇ ਖਿਲਾਫ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਨਗਰ ਨਿਗਮ ਬਟਾਲਾ ਅਤੇ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਟੀਮ ਵੱਲੋਂ ਸਖਤ ਕਾਰਵਾਈ ਕਰਦਿਆਂ ਪਲਾਸਟਿਕ ਕੈਰੀ ਬੈਗ ਦੀ ਵਰਤੋਂ ਸੰਬੰਧੀ ਤਿੰਨ ਚਲਾਨ ਕੱਟੇ ਗਏ ਹਨ।
ਜੀ, ਮੈਂ ਅੱਜ ਸੈਨਟਰੀ ਇੰਸਪੈਕਟਰ ਨਗਰ ਨਿਗਮ ਬਟਾਲਾ ਹੀ ਕੰਮ ਕਰ ਰਿਹਾ ਜੀ।
ਜਿਹੜੇ ਅੱਜ ਲਿਫਾਫੇ ਤੇ ਕਾਰਵਾਈ ਕੀਤੀ ਗਈ, ਕਿੰਨੇ ਲਿਫਾਫੇ ਫੜੇ ਆ, ਕਿੱਥੋਂ ਫੜੇ?
ਇਹ ਸਰ ਸਾਡੇ ਕਮਿਸ਼ਨਰ ਮਾਨਯੋਗ ਸਰਦਾਰ ਬਿਕਰਮਜੀਤ ਸਿੰਘ ਪਾਂਥੇ ਨਗਰ ਨਿਗਮ ਬਟਾਲਾ ਦੇ ਔਰ ਮਾਨਯੋਗ ਡੀਸੀ ਗੁਰਦਾਸਪੁਰ ਦੀ ਹਦਾਇਤਾਂ ਦੇ ਅਨੁਸਾਰ ਅਸੀਂ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਔਰ ਸਾਡੀ ਟੀਮ ਨੇ ਜੁਆਇੰਟ ਆਪਰੇਸ਼ਨ ਕੀਤਾ ਸੀ ਸਰ। ਅਸੀਂ ਇਲਾਕੇ ਜਾ ਕੇ ਵੱਖ-ਵੱਖ ਜਗ੍ਹਾ ਤੇ ਲੋਕੇਸ਼ਨਾਂ ਤੇ ਚੈਕਿੰਗ ਕੀਤੀ, ਜਿਸ ਅਸੀਂ ਤਿੰਨ ਚਲਾਨ ਕੱਟੇ ਸਰ ਔਰ ਲਗਭਗ 470 ਕਿਲੋ ਦੇ ਲਗਭਗ ਜਿਹੜਾ ਪੋਲੀਥੀਨ ਰਿਕਵਰ ਕੀਤਾ ਜੀ। ਸਰ, 2016 ਤੋਂ ਇਹ ਜਿਹੜੀ ਪਲਾਸਟਿਕ ਕੈਰੀ ਬੈਗ ਐਕਟ ਆਇਆ ਸੀ, ਲੇਕਿਨ ਉਸ ਤੋਂ ਬਾਵਜੂਦ ਜਿਹੜੇ ਹੈ ਕੁਝ ਲੁਕੇ ਛੁਪੇ ਜਿਹੜੇ ਨੇ ਸੇਲ ਹੁੰਦੀ ਹੈ, ਕਿਉਂਕਿ ਹਾਂ ਤੁਹਾਡੀ ਗੱਲ ਠੀਕ ਹੈ ਕਿ ਹਰ ਰੇਹੜੀ ਤੇ ਮਿਲਦਾ। ਇਹ 'ਚ ਲੋਕਾਂ ਵੱਲੋਂ ਵੀ ਸਰ ਸਹਿਯੋਗ ਨਹੀਂ ਮਿਲ ਰਿਹਾ। ਲੋਕ ਪਬਲਿਕ ਵੀ ਜਾ ਕੇ ਜਿਹੜੀ ਰੇਹੜੀ ਤੇ ਉਹ ਹਰ ਜਗ੍ਹਾ ਤੇ ਜਾ ਕੇ ਇਹ ਡਿਮਾਂਡ ਕਰਦੀ ਕਿ ਪੋਲੀਥੀਨ ਦਿੱਤਾ ਜਾਵੇ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਸਰ ਕਿ ਜਿਹੜਾ ਪੋਲੀਥੀਨ ਹੈ ਉਹਨੂੰ ਘੱਟ ਤੋਂ ਘੱਟ ਯੂਜ਼ ਕਰੋ ਤਾਂ ਕਿ ਸ਼ਹਿਰ ਜਿਹੜਾ ਵਾ ਸਾਫ਼ ਤੇ ਸੁਥਰਾ ਸਵੱਛ ਬਣਾਇਆ ਜਾ ਸਕੇ ਜੀ।
ਪਰ ਗੁਆਂਢੀ
ਸਰ, ਲੋਕਾਂ ਦੇ ਸਹਿਯੋਗ ਵੀ ਬੜਾ ਜ਼ਰੂਰੀ ਹੈ ਜੀ। ਜੇ ਹਿਮਾਚਲ 'ਚ ਲਿਫਾਫਾ ਬੰਦ ਹੋਇਆ ਤਾਂ ਸਰ ਲੋਕਾਂ ਨੇ ਪੂਰਾ ਸਹਿਯੋਗ ਕੀਤਾ ਹੈ। ਲੋਕੀ ਆਪਣੇ ਘਰੋਂ ਜਿਹੜੇ ਆ ਥੈਲੇ ਲੈ ਕੇ ਜਾਂਦੇ ਨੇ ਜਦੋਂ ਕੋਈ ਸਮਾਨ ਲੈਣ ਜਾਂਦੇ ਨੇ। ਸਾਡੇ ਸਰ ਅਜੇ ਲੋਕਾਂ 'ਚ ਅਵੇਅਰਨੈਸ ਘੱਟ ਹੈ। ਅਵੇਅਰਨੈਸ ਸਰ ਅਸੀਂ ਹੁਣ ਲਗਾਤਾਰ ਚਲਾਨ ਕਰਾਂਗੇ ਜੀ। ਹਫ਼ਤੇ 'ਚ ਇੱਕ ਦੋ ਵਾਰਾਂ ਜੁਆਇੰਟ ਆਪਰੇਸ਼ਨ ਕਰਕੇ ਸਰ ਜਿਹੜਾ ਵਾ ਇਹਦੇ ਚਲਾਨ ਕਰਾਂਗੇ ਔਰ ਲੋਕਾਂ ਨੂੰ ਅਵੇਅਰ ਕਰਾਂਗੇ ਕਿ ਪਲਾਸਟਿਕ ਨਾ ਯੂਜ਼ ਕੀਤਾ ਜਾਵੇ ਜੀ।